ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਆਏ ਸੀ ਹਸਪੀਟਲ 'ਚ ਤੇ ਆਪਣਾ ਕਪਿਲ ਹੈਗਾ ਥੋੜਾ ਜਿਹਾ ਇੱਥੇ ਬਿਮਾਰ ਦਾਖਲ, ਹੁਣ ਤਾਂ ਠੀਕ ਹੈ, ਵੈਸੇ ਕੰਮ ਚੱਲ ਗਿਆ, ਇਨਸ਼ਾਅੱਲਾ ਠੀਕ ਹੋ ਜਾਵੇ। ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਠੀਕ ਹੈ ਨਾ? ਬਸ ਜਾਣ ਆਉਣ ਕੀਤਾ। ਵੈਸੇ ਤਾਂ ਮੈਂ ਕੱਪੜੇ ਕੁੱਪੜੇ ਫੜਾ ਕੇ ਆਇਆ ਇਹਨਾਂ ਦੇ। ਰਾਤ ਦਾ ਵਿਚਾਰਾ ਇੱਥੇ ਦਾਖਲ ਹੋਇਆ ਯਾਰ। ਹਸਪੀਟਲ ਬਹੁਤ ਤਗੜਾ ਹੈ, ਫ੍ਰੀ ਇਲਾਜ ਹੈ ਇੱਥੇ, ਪਰ ਆਪਣੇ ਲਈ ਨਹੀਂ ਹੈਗਾ ਇਹ, ਇਹਨਾਂ ਲਈ ਹੈ। ਇੱਥੇ ਜਿਹੜੀ ਮੈਡੀਕਲ ਸਹੂਲਤ ਹੈ ਨਾ, ਬਹੁਤ ਵਧੀਆ। ਸਰਕਾਰੀ ਹਸਪਤਾਲਾਂ 'ਚ ਇੰਨੀ ਸਹੂਲਤਾਂ ਪੁੱਛੀ ਨਾ ਕੁਛ। ਹੁਣ ਆਪਾਂ ਚੱਲੇ ਆ ਘਰ ਨੂੰ। ਅੱਜ ਤੁਹਾਨੂੰ ਨਵਾਂ ਰੂਟ, ਨਵਾਂ ਰੂਟ ਹੈਗਾ ਆਪਣਾ ਗਾ ਤੁਰਕੀ ਰੋਡ ਹਸਪੀਟਲ ਤੋਂ ਘਰ ਦਾ। ਬਾਕੀ ਵੀਡੀਓ ਵਧੀਆ ਲੱਗਦੀ, ਸ਼ੇਅਰ ਕਰ ਦਿਆ ਕਰੋ ਮੇਰਾ ਵੀਰ ਬਣ ਕੇ, ਠੀਕ ਹੈ ਨਾ? ਸ਼ੇਅਰ ਘੱਟ ਕਰਦੇ ਹੋ ਯਾਰ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਲਾਈਕ ਦੇ ਨਾਲ ਰੀਚ ਵੱਧ ਜਾਂਦੀ ਆ ਥੋੜ੍ਹੀ ਜੀ, ਇਹਦੇ ਨਾਲ ਥੋੜਾ ਜਿਹਾ ਫਿਰ ਰੀਚ ਵੱਧਦੀ ਹੈ ਤੇ ਵੀਡੀਓ ਵਾਇਰਲ ਹੁੰਦੀ ਹੈ। ਵੀਰ ਬਣ ਕੇ ਲਾਈਕ ਜ਼ਰੂਰ ਕਰ ਦਿਆ ਕਰੋ ਯਾਰ। ਆਹ ਦੇਖੋ ਜੀ, ਇੱਥੇ ਇਸ਼ਾਰਾ ਲੱਗਿਆ ਵਾ ਨਾ, ਆਪਾਂ ਇੱਥੇ ਹੌਲੀ ਹੌਲੀ ਮੁੜ ਸਕਦੇ ਹਾਂ ਯਾਮੀਨ ਸੱਜੇ ਹੱਥ। ਜੇ ਇੱਕ ਲੱਖ ਤੋਂ ਭਜਾ ਕੇ ਮੋੜ ਲਈ ਤਾਂ ਕੈਮਰਾ ਆਜੂ। ਕਦੇ ਵੀ ਮੋੜਨਾ ਤਾਂ ਸਟਾਪ ਕਰਕੇ ਮੋੜਨੀ ਹੈ ਤੋਂ, ਚਾਹੇ ਰੈੱਡ ਲਾਈਟ ਹੀ ਹੋਵੇ, ਸਲੋ ਕਰੋ ਤਾਂ ਮੋੜ ਲਓ। ਆ ਵਿਚਾਰਾ ਚੱਲਿਆ ਦੇਖੋ ਡਿਲੀਵਰੀ ਵਾਲਾ, ਇਹ ਵੀ ਕੰਮ ਵਧੀਆ ਕਰਦੇ ਨੇ ਦੇਖੋ। ਆ ਦੇਖੋ, ਇੱਥੋਂ ਤਿੰਨ ਚਾਰ ਰੋਡ ਨਿਕਲਦੇ ਨੇ ਇਸ਼ਾਰੇ ਤੋਂ, ਪਰ ਇਹ ਇਸ਼ਾਰਾ ਜਿਹਨੂੰ ਸਮਝ ਆ ਜਾਵੇ ਉਹੀ ਬੰਦਾ ਨਿਕਲ ਸਕਦਾ, ਕਿਉਂਕਿ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਨੂੰ ਤਾਂ ਪਤਾ, ਜੇ ਨਵਾਂ ਬੰਦਾ ਤਾਂ ਕਈ ਵਾਰ ਸਿੱਧੇ ਹੀ ਚਲਿਆ ਜਾਂਦਾ। ਇਹ ਹੁਣ ਆਪਾਂ ਜਾਣਾ ਆਪਦੇ ਰੋਡ ਤੇ ਸਿੱਧੇ ਹੀ ਆ, ਪਰ ਆਪਾਂ ਨੂੰ ਇਸ਼ਾਰੇ ਤੋਂ ਇੱਧਰ ਨੂੰ ਲੈ ਕੇ ਫੇਰ ਜਾਣਾ ਪੈਣਾ ਹੈ। ਜੇ ਆਪਾਂ ਉਹ ਪਰਲੇ ਰੋਡ ਚਲੇ ਜਾਂਦੇ ਤਾਂ ਸੱਜੇ ਹੱਥ ਮੁੜ ਜਾਂਦੇ। ਇੱਥੇ ਰੋਡਾਂ ਦੀ ਜਿਹੜੀ ਬੁਨਿਆਦ ਆ ਨਾ, ਵਧੀਆ ਬਣਾਈ ਵੀ ਆ, ਸਹੀ ਢੰਗ ਨਾਲ ਬਣਾਈ ਵੀ ਆ। ਆਪਾਂ ਜਿਹੜਾ ਸੱਜੇ ਹੱਥ ਹਸਪੀਟਲ ਆ ਦਿਖ ਰਿਹਾ ਤੁਹਾਨੂੰ, ਇਹਦੇ ਵਿੱਚ ਆਏ ਸੀ ਆਪਾਂ ਐਮਰਜੈਂਸੀ ਦੇ ਵਿੱਚ।
ਨਾਲ ਨਾਲ ਵੀਡੀਓ ਚੱਲਦੀ ਆ ਤੇ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ। ਮੇਰਾ ਵੀਰ ਜਿਹੜਾ ਨਵਾਂ ਇੱਥੇ ਆਉਂਦਾ ਗਾ, ਉਹ ਵੀ ਆਪਦਾ ਜਾਣ ਲੂ ਵੀ ਕਿਵੇਂ ਚੱਲਣਾ ਇੱਥੇ, ਕਿਵੇਂ ਨਹੀਂ, ਠੀਕ ਹੈ ਨਾ। ਇਹ ਤੁਹਾਡੇ ਕਰਕੇ ਵੀਡੀਓ ਆਪਾਂ ਵਧੀਆ ਬਣਾ ਰਹੇ ਹਾਂ। ਰਿਸਕ ਵੀ ਲੈਣਾ ਪੈਂਦਾ ਕੈਮਰਿਆਂ ਕਮਰਿਆਂ ਦਾ, ਠੀਕ ਨਹੀਂ। ਇੰਨਾ ਦਾ ਸਾਥ ਦੇ ਦਿਆ ਕਰੋ ਵੀਰ ਬਣ ਕੇ, ਲਾਈਕ ਲੂਕ ਕਰ ਦਿਆ ਕਰੋ ਵੀਡੀਓ ਨੂੰ। ਦੁਪਹਿਰ ਦੇ 2 ਵਜੇ ਪਏ ਨੇ, 2:09 ਹੋ ਗਏ, ਪੂਰੀ ਕੈੜੀ ਧੁੱਪ ਹੈ। ਗਰਮੀ ਨੇ ਕਰਾਈ ਵੀ ਅੱਤ, ਏਸੀ ਤੋਂ ਬਿਨਾਂ ਕੋਈ ਜ਼ਿੰਦਗੀ ਨਹੀਂ।